ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ Punjabi Jeevan ਚੈਨਲ ਨਾਲ ਤੇ ਮੈਂ ਜੀਵਨਜੋਤ ਕੌਰ ਅੱਜ ਗੱਲ ਕਰ ਰਹੀ ਹਾਂ ਇੱਕ ਅਜਿਹੀ ਤਕਲੀਫ ਬਾਰੇ ਜੋ ਅੱਜ ਕੱਲ੍ਹ ਲਗਭਗ ਹਰ ਘਰ ਦੀ ਸਮੱਸਿਆ ਬਣ ਚੁੱਕੀ ਹੈ, ਲੱਤ ਦਾ ਦਰਦ, ਜਿਹਨੂੰ ਅਸੀਂ ਆਮ ਬੋਲੀ ਵਿੱਚ ਸਾਈਟਿਕਾ ਪੇਨ ਵੀ ਕਹਿੰਦੇ ਹਾਂ। ਸਾਈਟਿਕਾ ਪੇਨ ਕੀ ਹੁੰਦਾ ਹੈ? ਇਹ ਦਰਦ ਕੀ ਹੁੰਦਾ ਹੈ? ਇਹ ਦਰਦ ਪੱਟ ਤੋਂ ਲੈ ਕੇ ਗਿੱਟੇ ਤੱਕ ਹੁੰਦਾ ਹੈ। ਕਈ ਵਾਰ ਜਲਣ, ਸੁੰਨਾਪਨ ਜਾਂ ਚੁਭਣ ਵੀ ਮਹਿਸੂਸ ਹੁੰਦੀ ਹੈ। ਦਰਦ ਵੱਧ ਜਾਵੇ ਤਾਂ ਲੋਕ ਪੇਨ ਕਿਲਰ ਖਾਣ ਲੱਗ ਜਾਂਦੇ ਹਨ, ਪਰ ਪੇਨ ਕਿਲਰ ਸਿਰਫ ਰਾਹਤ ਦਿੰਦੀਆਂ ਹਨ, ਪਰ ਇਲਾਜ ਨਹੀਂ। ਉਲਟੇ ਸਾਡੇ ਜਿਗਰ ਤੇ ਕਿਡਨੀ ਨੂੰ ਵੀ ਨੁਕਸਾਨ ਪਹੁੰਚਾਉਂਦੀਆਂ ਹਨ। ਅੱਜ ਤੁਹਾਨੂੰ ਦੱਸਦੇ ਹਾਂ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਘਰੇਲੂ ਨੁਸਖਾ। ਇਸ ਨੁਸਖੇ ਨੂੰ ਤੁਸੀਂ ਸਰਦੀਆਂ ਵਿੱਚ ਵਰਤ ਸਕਦੇ ਹੋ। ਇਸ ਲਈ ਸਿਰਫ 5 ਚੀਜ਼ਾਂ ਦੀ ਲੋੜ ਪਏਗੀ, ਜਿਹੜੀਆਂ ਹਰ ਪੰਸਾਰੀ ਤੋਂ ਆਸਾਨੀ ਨਾਲ ਮਿਲ ਜਾਂਦੀਆਂ ਹਨ। ਨੰਬਰ 1, ਸਾਲਮ ਪੰਜਾ 25 ਗ੍ਰਾਮ। ਇਹ ਕੈਲਸ਼ੀਅਮ ਨਾਲ ਭਰਪੂਰ ਹੁੰਦਾ ਹੈ ਅਤੇ ਹੱਡੀਆਂ ਨੂੰ ਮਜ਼ਬੂਤ ਕਰਦਾ ਹੈ। ਪਿੱਪਲ ਲਾਖ 25 ਗ੍ਰਾਮ। ਇਹ ਦਰਦ, ਸੋਜਿਸ਼ ਤੇ ਕਮਜ਼ੋਰੀ ਨੂੰ ਦੂਰ ਕਰਦਾ ਹੈ। ਅਸ਼ਵਗੰਧਾ 25 ਗ੍ਰਾਮ, ਤਾਕਤ, ਊਰਜਾ ਤੇ ਨਰਵਜ਼ ਨੂੰ ਮਜ਼ਬੂਤ ਕਰਦੀ ਹੈ। ਸਫੇਦ ਮੂਸਲੀ 25 ਗ੍ਰਾਮ, ਇਹ ਜੋੜਾਂ ਦੇ ਦਰਦ ਲਈ ਬਹੁਤ ਲਾਭਕਾਰੀ ਹੁੰਦੀ ਹੈ। ਦੇਸੀ ਘਿਓ ਜ਼ਰੂਰਤ ਮੁਤਾਬਕ। ਦਵਾਈ ਬਣਾਉਣ ਦਾ ਤਰੀਕਾ: ਇਹ ਸਾਰੀਆਂ ਚੀਜ਼ਾਂ ਸਾਬਤ ਲੈ ਆਓ, ਘਰ ਵਿੱਚ ਆ ਕੇ ਮਿਕਸੀ ਵਿੱਚ ਪੀਸ ਕੇ ਇੱਕ ਬਰੀਕ ਪਾਊਡਰ ਬਣਾ ਲਓ। ਇਸ ਮਿਸ਼ਰਣ ਦੀਆਂ 20 ਇੱਕੋ ਜਿਹੀਆਂ ਪੁੜੀਆਂ ਤਿਆਰ ਕਰ ਲਓ। ਇਸ ਨੂੰ ਖਾਣ ਦਾ ਤਰੀਕਾ: ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਪੁੜੀ ਲਓ। ਇੱਕ ਚਮਚ ਦੇਸੀ ਘਿਓ ਵਿੱਚ ਇੱਕ ਪੁੜੀ ਮਿਲਾ ਕੇ ਰਾਤ ਨੂੰ ਖਾ ਲਓ ਅਤੇ ਉੱਪਰੋਂ ਗਰਮ ਦੁੱਧ ਪੀਓ। ਇਹ ਕੋਰਸ ਸਿਰਫ 20 ਦਿਨ ਦਾ ਹੈ। ਜਦੋਂ ਇਹ ਦਵਾਈ ਤੁਸੀਂ ਖਾ ਰਹੇ ਹੋ ਤਾਂ ਕੁਝ ਖਾਸ ਗੱਲਾਂ ਦਾ ਤੁਹਾਨੂੰ ਧਿਆਨ ਰੱਖਣਾ ਪਵੇਗਾ। ਜਦੋਂ ਤੁਸੀਂ ਇਹ ਦਵਾਈ ਖਾ ਰਹੇ ਹੋ ਤਾਂ ਤੁਹਾਨੂੰ ਬੈ ਵਾਲੀਆਂ ਸਾਰੀਆਂ ਚੀਜ਼ਾਂ ਬੰਦ ਕਰਨੀਆਂ ਪੈਣਗੀਆਂ ਅਤੇ ਠੰਡੀਆਂ ਚੀਜ਼ਾਂ ਤੋਂ ਵੀ ਪਰਹੇਜ਼ ਕਰਨਾ ਪਵੇਗਾ। ਇਹ ਨੁਸਖਾ ਅਸੀਂ ਖੁਦ ਵਰਤਿਆ ਹੈ ਤੇ ਤਜਰਬਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। 101% ਤੱਕ ਲੱਤ ਦਾ ਦਰਦ, ਸਾਇਟਿਕਾ ਪੇਨ ਘਟਦਾ ਹੈ, ਨਰਵਜ਼ ਮਜ਼ਬੂਤ ਹੁੰਦੀਆਂ ਹਨ, ਪੇਨ ਕਿਲਰ ਦੀ ਲੋੜ ਘਟਦੀ ਹੈ, ਬਿਲਕੁਲ ਹੀ ਖਤਮ ਹੋ ਜਾਂਦੀ ਹੈ। ਇਹ ਜਾਣਕਾਰੀ ਜੇ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਜ਼ਰੂਰ ਦੱਬੋ ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ, ਰੱਬ ਰਾਖਾ।